ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਚੜੈਕ, ਜ਼ਿਲ੍ਹਾ ਪੈਂਦਾ ਇਹਨੂੰ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਚੜੈਕ ਵਾਲੀ ਨਹਿਰ ਤੇ ਬਾਈ ਦਾ ਘਰ ਹੈ। ਦੋਸਤੋ, ਸ਼ਾਮ ਦੇ ਟਾਈਮ ਵੀਡੀਓ ਬਣਾ ਰਹੇ ਆ, ਹੋ ਸਕਦਾ ਤੁਹਾਨੂੰ ਵੀਡੀਓ ਮਾੜੀ ਜੀ ਕਾਲੀ ਜੀ ਦਿਸਦੀ ਹੋਵੇ, ਪਰ ਪਸ਼ੂ ਕੱਲਾ ਕੱਲਾ ਤੋਰ ਤੋਰ ਆਪਾਂ ਬਾਹਰ ਵਿਖਾਉਣੇ ਆ, ਬਾਹਰ ਪੂਰਾ ਹੀ ਚਾਨਣ ਹੈ। ਸਾਰੇ ਨਗਾਂ ਦੀ ਇਨਫੋਰਮੇਸ਼ਨ ਲੈ ਦੇਣਾ। ਬਹੁਤ ਸੋਹਣੀਆਂ 6 ਵਹਿੜਾਂ ਚੰਗੇ ਦੁੱਧ ਵਾਲੀਆਂ, ਵਿੱਚ ਤਿੰਨ ਚਾਰ ਤਾਂ ਜਰਸੀਆਂ, ਇਹਨਾਂ ਦੇ ਵਿੱਚੋਂ ਇੱਕ ਡੱਬੀ ਹੈ ਕਾਲੀ ਫੁੱਲ ਵੱਡੀ ਵਹਿੜ। ਵਹਿੜਾਂ 6 ਦੀਆਂ 6 ਹੀ ਚੰਗੇ ਦੁੱਧ ਵਾਲੀਆਂ, ਭਾਅ ਹੋਣਗੇ ਜਮਾ ਜਾਇਜ਼ ਜੀ, ਬਿਲਕੁਲ ਸਸਤੇ ਮੁੱਲ ਦੀਆਂ 6 ਵਹਿੜਾਂ, ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਾਮ ਦੱਸ ਦੀ।
ਨਾਮ ਹਰਪ੍ਰੀਤ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦੀ।
ਫੋਨ ਨੰਬਰ 9855595821 ਹੈ ਜੀ।
ਇੱਥੋਂ ਹੀ ਕਰ ਲਈਏ ਸ਼ੁਰੂ ਜਰਸੀ ਤੋਂ।
ਦੂਜੇ ਸੂਏ ਸੂਣਾ ਜੀ ਇਹਨੇ।
ਕਿੰਨੇ ਕੁ ਦਿਨ ਲੈ ਜੂ?
ਹਜੇ 8-10 ਦਿਨ ਲੈ ਜੂਗੀ ਜੀ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਯਾਨੀ ਕਿ ਉਹਨਾਂ ਨੇ 17-18 ਲੀਟਰ ਕਿਹਾ ਜੀ ਆਪਾਂ ਨੂੰ ਚੋਇਆ।
ਵਹਿੜ ਵੱਡੀ ਬਹੁਤ ਆ ਨਾ।
ਵੱਡੀ ਬਹੁਤ ਆ ਜੀ, ਬਾਕੀ ਨਿੱਗਰ ਆ ਜੀ। ਦਿਨ ਜ਼ਰੂਰ ਜਿਹੜੀ 8-10 ਦਿਨ ਲੈਂਦੀ ਹੈ ਬਸ।
ਕੱਢੀਏ ਬਾਹਰ ਨੂੰ। ਦੋਸਤੋ, ਦੂਜਾ ਸੂਆ, 17-18 ਕਿਲੋ ਦੁੱਧ ਪਹਿਲਾਂ ਨੇ ਦਿੱਤਾ। ਬਾਹਰ ਤੋਰ ਕੇ ਵਿਖਾਉਣੇ, ਅੰਦਰ ਥੋੜਾ ਜਿਹਾ ਹਨੇਰਾ, ਬਾਹਰ ਵੀਡੀਓ ਪੂਰੀ ਸਾਫ਼ ਆਊਗੀ। ਵੱਡੇ ਕੱਦ ਵਾਲੀ, ਜੇ ਕੋਈ ਭੈਣ ਭਰਾ ਰਾਜੀ ਜਰਸੀ ਲੈਣ ਦਾ ਚਾਹਵਾਨ ਹੋਵੇ ਤੇ ਫੁੱਲ ਚੰਗੀ ਵੱਛੀ ਆ। 8-10 ਦਿਨਾਂ ਦੇ ਵਿੱਚ ਵਿੱਚ ਬਾਬਾ ਦੱਸਦਾ ਕਿ ਸੂ ਪਊਗੀ। ਹੁਣ ਬਾਹਰ ਵੇਖੋ ਚਮਕਦੀ ਸ਼ੀਸ਼ੇ ਵਾਂਗੂ, ਪੂਰੀ ਭਾਰੀ ਫੁੱਲ ਵਜਨ ਵਾਲੀ, ਦੂਜਾ ਸੂਆ, ਪੰਜਾਬ ਵਾਲੀ ਟੌਪ ਦੀ ਜਰਸੀ। ਲੇਵਾ ਭਾਂਡਾ ਸੋਹਣਾ, ਵੱਡਾ ਹਵਾਨਾ,
ਨਿੱਗਰ ਆ ਹਿੰਮਤ ਪੂਰੀ, ਯਾਨੀ ਕਿ ਲੇਵੇ ਵਾਲੀ ਸਾਰਾ ਕੁਝ ਜਾਣੀ ਕਿ।
ਲੇਵੇਦਾਰ ਵੱਛੀ ਹੈ, ਗੁਲਾਬੀ ਥਣ, ਹੱਥ ਦੀ ਚਵਾਈ ਵਾਲਾ, ਵਲ ਢਿੱਲਾਂ ਹਜੇ ਬਹੁਤ ਪਈਆਂ।
ਹਾਂਜੀ,
ਦੋਸਤੋ, ਇਹਦੀ ਅਗਾੜੀ 'ਚ ਵੀ ਦੁੱਧ ਚੰਗਾ, ਉਹ ਮੂਹਰਲੇ ਥਣ ਤੋਂ ਫੁੱਟ ਵਾਂਗੂ ਲੇਵਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਵੱਡਾ ਕੱਦ, ਫੁੱਲ ਵਜਨ, ਜਾਇਜ਼ ਆ ਭਾ ਬਾਬਾ, ਜਾਇਜ਼ ਆ,
55,000 ਰੁਪਈਆ ਜੀ ਆਪਣਾ ਜਮਾਂ ਬਸ ਜਮਾਂ ਭਾਵਾ।
ਜਮਾਂ ਜਾਇਜ਼ ਭਾ 55,000। ਜਿਹਦੇ ਮਰਜ਼ੀ ਕਿਸੇ ਦੇ ਘਰੇ ਖੜੀ ਹੁੰਦੀ, 65-70 ਹਜ਼ਾਰ ਏਡੀ ਜਰਸੀ ਦਾ ਅਗਲਾ ਮੁੱਲ ਕਰਦਾ। ਕੱਦ ਬਹੁਤ ਵੱਡਾ, ਵਜਨ ਫੁੱਲ ਹੈ, ਦਿਨ ਜ਼ਰੂਰ ਹਫਤੇ ਨੂੰ ਸੂਪੇ, ਵੱਧ ਤੋਂ ਵੱਧ 10 ਦਿਨਾਂ ਦੇ ਅੰਦਰ ਅੰਦਰ ਸੂ ਪਊਗੀ। 55,000। ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, 17-18 ਪਹਿਲਾਂ ਨੇ ਦੁੱਧ ਦਿੱਤਾ, 17-18 ਹੀ ਮੰਨ ਕੇ ਸੌਦਾ ਕਰ ਲਿਓ। ਵਲ ਢਿੱਲਾਂ ਬਹੁਤ ਪਈਆਂ, ਲੇਵਾ ਲਾਊ ਬਹੁਤ, ਦਿਨ ਜ਼ਰੂਰ 7-10 ਦਿਨ ਲੈ ਜੇ, ਹਫਤੇ ਨੂੰ ਸੂ ਸਕਦੀ ਆ ਤੇ ਕੋਈ 2 ਦਿਨ ਵੱਧ ਵੀ ਲੈ ਸਕਦੀ ਆ। ਫੁੱਲ ਚੰਗੀ ਵੱਛੀ। 2 ਨੰਬਰ ਤੇ ਆ ਜਾਈਏ ਜੀ।
ਇਹ ਵੀ ਯਾਨੀ ਕਿ ਕੋਈ 5-7 ਦਿਨ ਦੀ ਕੱਚੀ ਆ ਜੇ, ਹਫ਼ਤਾ ਵੀ ਲੈ ਸਕਦੀ ਹੈ।
ਦੁੱਧ ਕਿੰਨਾ ਕੱਢ ਜੂ
ਦੁੱਧ ਜੀ ਯਾਨੀ ਉਹਨਾਂ ਨੇ 23-24 ਲੀਟਰ ਕਿਹਾ ਜੀ ਜਦੋਂ ਆਪਾਂ ਲਈ ਹੈ।
ਦੋਸਤੋ?
ਬਾਕੀ ਆਪਦੀ ਹੈ ਨਾ ਸਮਝਣਾ, ਅਗਲਾ ਵੇਖ ਕੇ ਲਵੇ।
ਹਾਂ, ਸਹੀ ਆ ਦੋਸਤੋ।
ਇਹ ਨਹੀਂ ਗੱਲ ਵੀ ਆਪਾਂ ਗਾਉਂ ਮਾਲ ਖਰੀਦਿਆ ਜੀ ਆਪਣਾ।
ਹਾਂ, ਆਹ ਗੱਲ ਬਾਈ ਹਰਪ੍ਰੀਤ ਦੀ ਬਹੁਤ ਵਧੀਆ। ਬਾਈ ਕਹਿੰਦਾ ਆਪਣਾ ਮਾਲ ਖਰੀਦਿਆ, ਜਿਹਨੇ ਜਿਹੜਾ ਵੀ ਜਾਨਵਰ ਲੈਣਾ ਅਗਲਾ ਆਪਦੀ ਸਮਝਣਾ ਦੇਖ ਕੇ ਲਵੇ ਕਿ ਪਸ਼ੂ ਕਿੰਨਾ ਕੁ ਦੁੱਧ ਪਿਆ ਜੂ।
ਆਇਆ ਬਾਹਰ ਤੋਂ ਡਰਦੀ ਥੋੜਾ ਜਿਹਾ।
ਇਹ ਵੀ ਹਫਤੇ ਖੰਡ ਦੇ ਆਸੇ-ਪਾਸੇ ਸੂਪੂ, ਬਲੈਕ ਕਲਰ ਹੈ, ਇਹਦਾ ਕੱਦ ਵੀ ਪੂਰਾ ਵੱਡਾ, ਆਹ ਵੇਖ ਲਓ, ਮੋਢੇ ਦੇ ਬਰਾਬਰ ਜਾਂਦੀ ਆ।
ਪੂਰਾ ਯਾਨੀ ਕਿ
ਹਾਂ, ਫੁੱਟ ਵਾਂਗੂ ਲੇਵਾ ਪਿੱਛੇ ਨੂੰ ਵੱਧਦਾ ਆ। ਸਾਰੀ ਵਲ ਢਿੱਲ ਕੱਢ ਕੇ ਸੂਣਾ, ਹਫਤੇ ਦੇ ਆਸੇ-ਪਾਸੇ ਸੂ ਪਊ, ਕੋਈ 25 ਦਿਨੀ ਵੀ ਸੂ ਸਕਦੀ ਆ ਤੇ ਕੋਈ 37 ਦਿਨੀ ਵੀ ਸੂ ਸਕਦੀ ਆ। ਪੂਰੀ ਵੱਡੀ ਡਬਲ ਵੈੜ, 17-18 ਕਿਲੋ ਦੁੱਧ ਇੱਕ ਨੰਬਰ ਪਹਿਲਾਂ ਨੇ ਦਿੱਤਾ, ਇਹਨੇ ਦਿੱਤਾ 22-23 ਲੀਟਰ। ਗੱਭਣ ਵੈੜ, 25-37 ਦਿਨੀ ਸੂ ਪਊ। ਜਾਇਜ਼ ਜਿਹਾ ਮੁੱਲ ਬਾਈ ਹਰਪ੍ਰੀਤ ਇਹਦਾ ਵੀ।
ਇਹਦਾ 57,000 ਰੁਪਇਆ।
ਲਓ ਜੀ, ਭਾ ਜਮਾਂ ਜਾਇਜ਼।
ਨਾ ਕੋਈ 65 ਦਾ 70 ਕੋਈ ਨਹੀਂ ਆਪਣਾ ਬਸ।
ਹਾਂ ਦੋਸਤੋ, ਬਾਹਲਾ ਨਰਮ ਜਿਹਾ ਬੰਦਾ। ਇੱਕ ਨੰਬਰ 55 ਦੀ, ਬਾਈ ਕਹਿੰਦਾ ਆਪਣਾ ਤਾਂ ਮਾਰਜਨ ਜਮਾਂ ਹੀ ਜਾਇਜ਼ ਹੁੰਦਾ, ਸ਼ੌਂਕ ਤੌਰ ਤੇ ਵਪਾਰ ਦਾ ਕੰਮ ਕਰਦਾ ਬਾਈ। ਇੱਕ ਨੰਬਰ 55 ਦੀ, ਦੋ ਨੰਬਰ 57 ਦੀ। ਪੂਰੀਆਂ ਵੱਡੀਆਂ ਵਹਿੜਾਂ, ਹਾਈਟ ਲਗਭਗ ਸਾਰੀਆਂ ਵਹਿੜਾਂ ਦੀ ਸੇਮ ਹੀ ਆ, ਕਲਰ ਦਾ ਫਰਕ ਹੈ। ਇੱਕ ਨੰਬਰ ਬਦਾਮੀ ਆ, ਦੋ ਨੰਬਰ ਬਲੈਕ ਹੈ, ਤਿੰਨ ਨੰਬਰ ਡੱਬੇ ਪ੍ਰਿੰਟ 'ਚ ਹੈ, ਚਾਰ ਨੰਬਰ ਕਾਫੀ ਕਲਰ ਜਰਸੀ ਆ। ਤਿੰਨ ਨੰਬਰ ਖੋਲ ਲਈਏ ਜੀ। ਇਹ ਕਿੰਨੇ ਕੁ ਦਿਨ ਲੈ ਜੂ?
ਇਹ ਵੀ 5-4 ਦਿਨ ਹੀ ਲਊਗੀ ਜੀ।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ 22 ਲੀਟਰ ਦਾ ਗਿਆ ਜੀ ਇਹਨੇ ਲਿਆ ਵੀ ਦੂਜੇ ਸੂਏ ਸੂਣਾ ਜੀ ਇਹਨੇ।
ਠੀਕ ਹੈ। ਦੂਜੇ ਸੂਏ ਸੂਣਾ, 22 ਲੀਟਰ ਅਗਲੇ ਕਹਿੰਦੇ ਅਸੀਂ ਦੁੱਧ ਇਹਦੇ ਥੱਲੋਂ ਚੋਇਆ। ਇਹ ਤਿਆਰ ਹੀ ਮੰਨੋ ਤੁਸੀਂ, ਦੋ ਹੀ ਦਿਨੀ ਵੀ ਸੂ ਸਕਦੀ ਆ, ਕੋਈ ਕੱਲ ਨੂੰ ਵੀ ਸੂ ਸਕਦੀ ਆ, ਜਾਣੀ ਕਿ ਬਾਹਲੀ ਕੱਚੀ ਨਹੀਂ, ਦੋਵਾਂ ਚਾਰਾਂ ਦਿਨਾਂ ਦੇ ਵਿੱਚ ਵਿੱਚ ਕਰਮਾਂ ਵਾਲੀ ਸੂ ਪਊਗੀ। ਲੇਵਾ ਡਬਲ ਆ ਇਹਦਾ ਵੀ।
ਬਾਕੀ ਬਣੂ ਬਹੁਤ ਹੈ ਮੇਰੇ।
ਹਾਂ, ਚਮਕ ਦਮਕ ਬਹੁਤ ਹੈ, ਵਲ ਢਿੱਲਾ ਪਈਆਂ ਬਹੁਤ ਹੈ, ਲੇਵਾ ਭਾਂਡਾ ਤਿਆਰ ਕਰੀ ਵੀ ਬਹੁਤ ਫਿਰਦੀ ਹੈ।
ਬਹੁਤ ਹੀ ਬਹੁਤ ਹੈ ਤਾਂ। ਹਾਂਜੀ,
ਇਹਦਾ ਜਾਇਜ਼ ਜਿਹਾ ਮੁੱਲ?
ਇਹਦਾ 58,000 ਰੁਪਇਆ।
ਲਓ ਜੀ, ਇਹ 50 ਤੇ 8 58 ਦੀ। ਵੈੜ ਦਾ ਲੇਵਾ ਵੇਖੋ ਤੇ ਪ੍ਰਿੰਟ ਵੇਖੋ, ਪੂਰਾ ਚੰਗਾ, ਥਣ ਚਾਰ ਹੀ ਆ। ਨਗ ਜਿਹੜਾ ਮਰਜ਼ੀ ਲੈ ਲਓ, ਲਗਭਗ ਦੁੱਧ ਵੀ ਸੇਮ ਹੀ ਆ ਪਹਿਲੀਆਂ ਵੈੜਾਂ ਦਾ, ਕੋਈ 2 ਕਿਲੋ ਵੱਧ ਪਿਆ ਜੂ, ਕੋਈ 2 ਕਿਲੋ ਘੱਟ ਪਿਆ ਜੂ। ਜਿਵੇਂ ਇੱਕ ਨੰਬਰ 17-18 ਕਿਲੋ ਦਿੱਤਾ, 17-18 ਹੀ ਮੰਨ ਲਿਓ। ਜਰਸੀ ਪੂਰੀ ਚੰਗੀ ਆ, ਵਜਨ ਬਹੁਤ ਆ। ਦੋ ਨੰਬਰ ਨੇ 22-23 ਲੀਟਰ ਦੁੱਧ ਦਿੱਤਾ, 22-23 ਮੰਨ ਲਿਓ ਅਗਲਾ। ਤਿੰਨ ਨੰਬਰ ਨੇ ਵੀ ਪਹਿਲੇ ਸੂਏ ਜਿੰਨਾ ਦੁੱਧ ਦਿੱਤਾ, ਭਾਵੇਂ ਇੰਨਾ ਮੰਨ ਕੇ ਸੌਦਾ ਕਰ ਲਓ, ਭਾਅ ਜਮਾਂ ਜਾਇਜ਼ ਹੈ। ਚਾਰ ਨੰਬਰ ਜਰਸੀ ਜੀ।
ਇਹਨੇ ਵੀ ਦੂਜੇ ਸੂਏ ਸੂਣਾ ਜੀ, ਯਾਨੀ ਕਿ 14-15 ਲੀਟਰ ਤੱਕ ਉਹਨਾਂ ਨੇ ਕਿਹਾ ਵੀ ਆਪਾਂ ਚੋਇਆ, ਬਾਕੀ ਆਪਦੀ ਨਾ ਸਮਝ ਨਾ ਵੇਖ ਕੇ ਅਗਲਾ ਲੈ ਕੇ ਜਾਵੇ ਬਸ ਕੇ।
ਸਮਾਂ?
5-4 ਦਿਨ ਲਊਗੀ ਜੀ।
ਇਹ ਵੀ ਪੰਜਾਂ ਚਾਰਾਂ ਦਿਨਾਂ ਦੇ ਆਸੇ-ਪਾਸੇ ਸੂ ਪਊਗੀ। 14-15 ਲੀਟਰ ਦੁੱਧ ਜਥੇਦਾਰ ਕਹਿੰਦਾ ਇਹਨੇ ਦਿੱਤਾ ਪਹਿਲਾਂ ਨੇ, ਦੂਜਾ ਸੂਆ,
ਆਇਆ ਆਇਆ ਕਰ ਲਾਂਗੇ।
ਪੰਜਾਂ ਚਾਰਾਂ ਦਿਨਾਂ ਦੇ ਆਸੇ-ਪਾਸੇ ਸੂ ਪਊਗੀ। ਜਰਸੀ ਬਰੀਡ, ਕਾਫੀ ਕਲਰ। ਦੋਸਤੋ, ਇੱਕ ਤਾਂ ਪੱਠਿਆਂ ਦਾ ਟਾਈਮ ਹੈ।
ਪੱਠਾਂ ਦਾ ਅੰਦਰ ਬਾਹਰ ਨੂੰ ਆਉਂਦਾ ਕਹਿੰਦੇ ਮੱਖੀ ਆ ਨਾ ਬਾਹਰ ਬਹੁਤ ਮੋਟੀ।
ਹਾਂ, ਇੱਕ ਬਾਈ ਖੇਤ 'ਚ ਬੈਠਾ, ਮੱਛਰ ਮੱਖੀ ਬਹੁਤ ਆ।
ਲੇਵਾ ਦਾ ਨਾ ਬਹੁਤ ਜਾਣੀ ਕਿ ਜੇ ਖੋਲਣਾ ਨੇ ਵੀ।
ਇਹਦਾ ਜਾਇਜ਼ ਆ ਮੁੱਲ?
ਇਹਦਾ 46,000।
ਲਓ ਜੀ, ਇਹਦਾ ਭਾਅ 10,000 ਉਦੋਂ ਵੀ ਘੱਟ, 40 ਤੇ 6 46,000।
ਬਾਕੀ ਯਾਦ ਬਰੀਡ ਬਹੁਤ ਆ।
ਹਾਂ, ਬੂਥੀ ਬਹੁਤ ਸੋਹਣੀ ਹੈ, ਛੋਟਾ ਕੰਨ, ਬੋਦੀ ਵਾਲੀ ਵੱਛੀ। ਰੋਕ ਲਈਏ ਮਾੜਾ। ਥਣ ਵੇਖੋ ਪੂਰਾ ਮੋਟਾ ਮੋਟਾ, ਹੱਥ ਦੀ ਚਵਾਈ ਵਾਲਾ। ਲੈ ਚੱਲ ਗਏ। 14 ਪਿਆ ਜੇ, 15 ਪਿਆ ਜੇ, ਦੁੱਧ ਪਹਿਲਾਂ ਨੇ ਦਿੱਤਾ, ਇੰਨਾ ਮੰਨ ਕੇ ਭਾਵੇਂ ਸੌਦਾ ਕਰ ਲਿਓ। ਪੰਜਾਂ ਚਾਰਾਂ ਦਿਨਾਂ ਦੇ ਆਸੇ-ਪਾਸੇ ਸੂ ਪਊਗੀ। 40 ਤੇ 6 46,000 ਦੀ। ਦੁੱਧ ਜਰਸੀਆਂ ਦਾ ਮੱਝਾਂ ਵਰਗਾ ਹੀ ਹੁੰਦਾ ਤੇ 14-15 ਕਿਲੋ ਦੁੱਧ ਵਾਲੀ ਮੱਝ ਲੱਖ ਦੇ ਆਸ-ਪਾਸ ਆਉਂਦੀ ਹੈ ਘੱਟੋ ਘੱਟ। ਥਣ ਵੇਖੋ ਕਿੰਨਾ ਚੰਗਾ, 46,000 ਦੀ। 46,000 ਦੀ ਤਾਂ ਫੰਡਰ ਮੱਝ ਨਹੀਂ, ਉਹ ਵੀ ਮਾੜੀ ਤੋਂ ਮਾੜੀ ਫੰਡਰ ਮੱਝ 50,000 52,000 ਦੀ ਵਿਕ ਜਾਂਦੀ ਆ ਤੇ ਚੰਗੀ ਭਾਰੀ 60-65 ਹਜ਼ਾਰ ਦੀ ਮੱਝ ਵਿਕਦੀ ਆ। ਤੇ ਇਹਦਾ ਮੁੱਲ 46,000, ਦੁੱਧ 14-15 ਖੁੱਲਾ ਪਿਆ ਦੇਣਾ। ਅੱਗੇ 5 ਨੰਬਰ ਜੀ।
ਇਹਨੇ ਵੀ ਦੂਜੇ ਸੂਏ ਸੂਣਾ ਜੀ।
ਸਮਾਂ?
ਬਸ 5-4 ਦਿਨ ਲੈਣੇ, ਤਿਆਰ ਹੀ ਹੈ ਬੇੜਾ।
ਠੀਕ ਹੈ। ਦੁੱਧ ਕਿੰਨਾ ਕੱਢ ਜੂ?
ਦੁੱਧ ਉਹਨਾਂ ਨੇ 16-17 ਲੀਟਰ ਕਿਹਾ ਆਪਾਂ ਜਿਹਦੇ ਲਈ ਹੈ।
ਪੰਜਾਂ ਚਾਰਾਂ ਦਿਨਾਂ ਦੇ ਆਸੇ-ਪਾਸੇ ਸੂ ਪਊ, ਦੂਆ ਸੂਆ ਇਹਦਾ, 16-17 ਲੀਟਰ ਦੁੱਧ ਦਿੱਤਾ। ਜਥੇਦਾਰ ਕਹਿੰਦਾ ਪਹਿਲਾਂ ਨੇ ਜੀਹਤੋਂ ਲਈ, ਅਗਲੇ ਕਹਿੰਦੇ ਇੰਨਾ ਸੀ ਚੋਇਆ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਜਿਵੇਂ ਘੜ ਕੇ ਮਿਣ ਕੇ ਲਾਏ ਹੁੰਦੇ ਆ ਨਾ।
ਪੂਰੀ ਐਨ ਵਧੀਆ ਹਾਂਜੀ।
ਹਾਂ
ਨਹੀਂ ਗੱਲ ਕੋਈ ਪੂਰਾ ਵਧੀਆ ਯਾਨੀ ਕਿ ਨਾ ਚਵਾਈ ਚੋਈ ਪੂਰੀ ਫੁੱਲ ਵਧੀਆ ਆਊਗੀ।
ਹਾਂ, ਫੁੱਟ ਵਾਂਗੂ ਉੱਪਰੋਂ ਚੌੜਾ ਲੇਵਾ ਸਟਾਰਟ ਹੁੰਦਾ। ਚਵਾਈ ਪੂਰੀ ਚੰਗੀ ਹੋਊ, ਮੋਟੀ ਧਾਰ ਹੋਊ, ਕਿਉਂਕਿ ਥਣਾਂ ਨਾਲ ਹੀ ਚਵਾਈ ਹੋਣੀ ਆ।
ਹਾਂਜੀ।
ਥਣ ਰੁੱਗ ਰੁੱਗ ਦੇ ਥਣ ਆ। ਜਰਸੀ ਬਰੀਡ ਆ, ਰਾਜੀ ਬਹੁਤ ਆ। ਕਿੰਨੇ ਦੀ ਜਥੇਦਾਰ ਆ ਜਾਇਜ਼ ਜਾਂ ਮੁੱਲ?
ਇਹਦਾ 48,000 ਰੁਪਏ ਜੀ।
ਲਓ ਜੀ, ਇਹਦਾ 48,000। ਜੇ ਕੋਈ ਭੈਣ ਭਰਾ ਵਪਾਰੀ ਵੀ ਖਰੀਦ ਕੇ ਲਈ ਜਾਂਦਾ ਨਾ, ਸਵਾ ਕੇ ਵੇਚਦਾ, 55-57 ਹਜ਼ਾਰ ਦੀ ਵੱਛੀ ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। 16-17 ਲੀਟਰ ਦੁੱਧ ਦਿੱਤਾ ਪਹਿਲਾਂ ਨੇ, ਦੂਜਾ ਸੂਆ, 48,000 ਦੀ। ਥਣਾਂ ਦੀ ਸਾਫ ਸੁਥਰੀ ਆ, ਥਣ ਵੇਖੋ ਕਿੰਨਾ ਚੰਗਾ। ਦੂਆ ਸੂਆ, ਜਰਸੀ ਬਰੀਡ ਆ। ਆ ਲਾਸਟ ਤੇ ਇੱਕ ਹੋਰ ਬਲੈਕ ਕਾਫੀ ਕਲਰ ਦਾ ਸਮੇਲ, ਇਹ ਵੀ ਜਰਸੀ ਬਰੀਡ ਆ।
ਇਹ ਵੀ ਜਰਸੀ ਹੈ, ਦੂਜੇ ਸੂਏ ਇਹਨੇ ਸੂਣਾ ਜੀ।
ਠੀਕ ਹੈ ਜੀ।
ਹਾਂਜੀ।
ਕਿੰਨਾ ਕੁ ਦੁੱਧ ਪਿਆ ਜੂ?
ਇਹ ਵੀ 13-14 ਲੀਟਰ ਪਿਆ ਜੂਗੀ ਆਰਾਮ ਨਾਲ।
ਇਹ ਵੀ 13-14 ਲੀਟਰ ਪਿਆ ਜੂ, ਜਾਣੀ ਕਿ ਗੋਕੇ ਵਾਸਤੇ 13, 14, 15 ਤਾਂ ਨਾਰਮਲ ਦੁੱਧ ਆ, ਕੋਈ ਬਾਹਲਾ ਨਹੀਂ। ਮੱਝ ਵਾਸਤੇ ਤਾਂ ਹਜੇ ਵੱਧ ਆ, ਕਿਉਂਕਿ ਆਮ ਮੱਝਾਂ ਤਾਂ ਨਾਰਮਲ 10, 9, 10 ਕਿਲੋ ਦੁੱਧ ਵਾਲੀਆਂ, ਐਂ ਤਾਂ ਵੱਧ ਵਾਲੀਆਂ 20 ਵਾਲੀਆਂ ਵੀ ਹੈਗੀਆਂ।
ਪੂਰੀ ਵਧੀਆ ਗੋਲਾਈ ਪੂਰੀ ਪਈ ਆ।
ਹਾਂ, ਬਲ ਢਿੱਲਾਂ ਬਹੁਤ ਪਈਆਂ।
ਇਹ ਤਾਂ ਬਣਾਉਣਾ ਹੀ ਲੈਵਲ ਵਾ, ਯਾਨੀ ਕਿ ਪੂਰਾ ਖੁੱਲਾ ਪਿਆ ਜੀ।
ਹਾਂ, ਪੂਰੀ ਚੰਗੀ ਵੱਛੀ ਬਲੈਕ ਕਲਰ ਦੀ, 14-15 ਕਿਲੋ ਦੁੱਧ ਪਿਆਉਣ ਦਾ ਹੱਕ ਬਣਦਾ। ਬਾਕੀ ਹੁਣ ਤਾਂ ਰੁੱਤ ਵਧੀਆ, ਸਿਆਲੋ ਸਿਆਲ ਵਧੀਆ ਦੁੱਧ ਪਿਆ ਜੂ। ਗਰਮੀ 'ਚ ਤਾਂ ਚਲੋ ਗਾਵਾਂ ਥੋੜੀਆਂ ਜਿਹੀਆਂ ਔਖੀਆਂ ਹੁੰਦੀਆਂ, ਪਸ਼ੂ ਬੇਆਰਾਮ ਰਹਿੰਦਾ, ਘੱਟ ਦੁੱਧ ਦਿੰਦਾ ਜਾਨਵਰ। ਸਿਆਲਾਂ 'ਚ ਤਾਂ ਮੌਸਮ ਵਧੀਆ, ਰੁੱਤ ਵਧੀਆ ਹੁੰਦੀ, ਜਿੰਨਾ ਪਾਲੋਗੇ ਤੇ ਓਨਾ ਚੋਲੋਗੇ। ਕਿੰਨੇ ਦੀ ਬਾਈ?
ਇਹਦਾ 45,000 ਹੈ ਜੀ।
ਇਹ 45 ਦੀ। ਜਮਾਂ ਜਾਇਜ਼ ਭਾਅ ਦੀਆਂ 6 ਵਹਿੜਾਂ। ਰੰਗ ਅੱਡੋ ਅੱਡੀ, 1 ਨੰਬਰ ਬਦਾਮੀ ਆ, 2 ਨੰਬਰ ਬਲੈਕ ਹੈ, 3 ਨੰਬਰ ਡੱਬੇ ਪ੍ਰਿੰਟ 'ਚ ਹੈ, 4 ਨੰਬਰ ਕਾਫੀ ਕਲਰ ਹੈ, 5 ਨੰਬਰ, 6 ਨੰਬਰ ਜਰਸੀਆਂ। ਇਹਦਾ ਵੀ ਬਲੈਕ ਕਾਫੀ ਕਲਰ ਦਾ ਸਮੇਲ ਜਿਹਾ। ਜਮਾਂ ਜਾਇਜ਼ ਭਾਅ ਦੀਆਂ 6 ਵਹਿੜਾਂ, ਜਿਹਦੇ ਜਿਹੜੀ ਵੀ ਮਨ ਨੂੰ ਲੱਗਦੀ ਆ। ਜੇ ਕੋਈ ਬਦਾਮੀ ਰੰਗ ਦੀ ਲੈਣ ਦਾ ਚਾਹਵਾਨ ਆ, ਜਰਸੀ ਆ, 55,000 ਦੀ ਵੱਡੀ ਵਹਿੜ ਆ, ਵਜਨ ਫੁੱਲ ਆ, 17-18 ਕਿਲੋ ਪਹਿਲਾਂ ਨੇ ਦਿੱਤਾ, 17-18 ਹੀ ਮੰਨ ਕੇ ਸੌਦਾ ਕਰ ਲਿਓ। ਜਮਾਂ ਜਾਇਜ਼ ਭਾਅ ਦੀਆਂ ਸੋਹਣੀਆਂ 6 ਵਹਿੜਾਂ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।